ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਨਾਲ ਦੀ ਨਾਲ ਬਖਸ਼ੇ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਧੁੱਪ ਨੇ ਜੀ ਪੂਰਾ ਕਹਿਰ ਮਚਾਇਆ ਵਾ ਇਸ ਟਾਈਮ। ਸੋ ਅੱਜ ਸਾਡੀ ਜੀ ਚਰਨਜੀਤ ਨੂੰ ਵੀ ਹੋ ਗਈ ਛੁੱਟੀ ਤੇ
ਆ ਜਾਂਦੇ ਬਿੱਟੂ ਵੀ ਚੱਕ ਲੈਣਾ, ਰਹਿਣ ਦੇ, ਕੀ ਚੱਕ ਲਊਗਾ, ਰਹਿਣ ਦੇ।
ਚਲੋ।
ਪਹੁੰਚ ਗਏ ਜੀ ਰੈਸਟ ਹਾਊਸ ਜਿੱਥੇ ਉਹ ਰਹਿੰਦੇ ਆ। ਤੇ ਆਹੋ ਆਪਣੀ ਹੀ ਆ, ਬਸ ਠੀਕ ਆ।
ਡੋਲੀਆਂ ਰਹਿਣ ਦੀ ਵਿੱਕੀ ਵਿੱਚ ਆਪਣੀਆਂ ਹੀ ਆ।
ਤੇ ਪਹੁੰਚ ਗਏ ਜੀ, ਉਹਨੂੰ ਲੈ ਕੇ ਚੱਲਦੇ ਆ। ਡਾਕਟਰ ਕਹਿੰਦਾ ਠੀਕ ਹੈ ਜੀ, ਜਿਹੜੀ ਪਾਈਪ ਲੱਗੀ ਵੀ ਹੈ ਵੀ ਉਹ ਸੋਮਵਾਰ ਨੂੰ ਇੱਕ ਵਾਰ ਚੈੱਕ ਕਰਾਇਓ, ਵੀ ਜੇ ਸਹੀ ਲੱਗਿਆ ਤਾਂ ਕੱਢ ਦਾਂਗੇ, ਨਹੀਂ ਫਿਰ ਪੰਜ ਸੱਤ ਦਿਨ ਹੋਰ ਲਾ ਕੇ ਰੱਖਣੀ ਪੈਣੀ ਹੈ। ਤੇ ਹੁਣ ਮੈਂ ਬੈਕ ਕੈਮਰਾ ਕਰਦਾ ਜੀ ਔਨ। ਬੁਲਾਓ ਜੀ, ਸਤਿ ਸ੍ਰੀ ਅਕਾਲ। ਸ਼ੁਕਰ ਸ਼ੁਕਰ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਕਰ ਹੈ ਜੀ ਪਰਮਾਤਮਾ ਦਾ, ਘਰਾਂ ਪਹੁੰਚ ਗਏ।
ਹਾਂ।
ਹਸਪੀਟਲ 'ਚ ਵੀ ਵਿੱਕੀ ਟਾਈਮ ਕੱਟਣਾ ਬਹੁਤ ਔਖਾ।
ਬਹੁਤ ਜ਼ਿਆਦਾ ਔਖਾ ਹੈ।
ਹਾਂ, ਬੰਦਾ ਨਾ ਉੱਪਰਲਾ ਬਿਮਾਰ ਹੋ ਜਾਂਦਾ।
ਧੰਨ ਵੀ ਸਾਡੀ ਮਾਸੀ ਆ ਜਿਹੜੀ
ਹਾਂ
ਹੌਲੀ।
ਟਾਈਮ ਬਣਾਉਂਦੀ ਆ।
ਉਹ ਮਹਾਰਾਜ ਮਹਾਰਾਜ ਭਾਈ ਵਕਤ ਨਾ ਪਾਵੇ ਕਿਸੇ ਤੇ, ਸਭ ਆਪਣੇ
ਹਾਂ
ਹਾਂ।
ਘਰ ਰਾਜੀ ਰਹੇ।
ਵਾਹਿਗੁਰੂ ਜੀ ਕਾ
ਹਾਂ, ਸਭ ਆਪਣੇ ਘਰ ਖੁਸ਼
ਘਰ
ਖਾਲਸਾ,
ਨੇ।
ਮਹਾਰਾਜ ਜੀ ਜਾਈ ਜਾਵੇ, ਮਹਾਰਾਜ ਤੁਹਾਨੂੰ ਰਿਜ਼ਕ ਦੇਵੇ, ਮਹਾਰਾਜ ਪਰਮਾਤਮਾ
ਵਾਹਿਗੁਰੂ ਜੀ ਕੀ ਫਤਿਹ।
ਹਾਂ,
ਤੁਹਾਡੀ ਉਮਰ ਲੰਬੀ ਕਰੇ। ਬਹੁਤ ਧੰਨਵਾਦ ਤੁਹਾਡਾ ਵੀ, ਬਹੁਤ ਧੰਨਵਾਦ ਆ ਪੁੱਤ ਜਿਹਨੇ ਤੁਸੀਂ ਸਾਨੂੰ ਮੇਰੇ ਨਾਲ ਸਪੋਰਟ ਕੀਤੀ ਹੈ।
ਚੱਲ ਕੋਈ ਨਾ, ਰਲ ਮਿਲ ਕੇ ਸਾਡੀ ਵੀ ਤਾਂ ਕੁਝ ਲੱਗਦੀ ਆ।
ਬਹੁਤ ਵਧੀਆ, ਤੁਹਾਡਾ ਲੇਖਾ ਕਿੱਥੇ ਦੇਵਾਂਗੇ ਕਿ ਨਹੀਂ?
ਹੂੰ
ਹੂੰ।
ਹਾਂ, ਨਾ ਕੋਈ ਨਾ, ਚੱਲ ਫਿਰ ਮੇਰੀ ਵੀ ਧੀ ਹੈ, ਕੋਈ ਗੱਲ ਨਹੀਂ, ਦੋਹਾਂ ਰਲ ਮਿਲ ਕੇ ਆਪਣਾ ਟਾਈਮ ਲੱਗ ਗਿਆ,
ਅਸੀਂ ਤੇਰਾ ਲੇਖਾ ਕਿੱਥੇ ਦੇਵਾਂਗੇ, ਸਾਡੀ ਤਾਂ ਚੱਲ ਭਰਜਾਈ ਆ।
ਟਾਈਮ ਲੰਘ ਜਾਂਦਾ ਹੈ।
ਲੱਗ ਗਿਆ ਕਿ ਨਹੀਂ?
ਹੂੰ
ਐ ਮਹਾਰਾਜ ਕਹਿੰਦੇ ਕਹਿੰਦੇ ਵਕਤ ਨਾ ਪਾਵੇ ਪਰਮਾਤਮਾ ਸਭ ਤੇ ਰਾਜੀ ਰੱਖੇ ਘਰ ਜੇ ਅੱਧੇ ਦੇ ਮਹਾਰਾਜ ਤੁਹਾਨੂੰ ਆਪਣੇ ਘਰ ਦੇ ਭਾਗ ਲਾਵੇ ਮਹਾਰਾਜ।
ਹਾਂ, ਬਸ
ਹੂੰ।
ਸਭ ਖੁਸ਼ ਰਹਿਣ।
ਹਾਂ, ਬਸ ਖੁਸ਼ ਰਹਿਣ ਮਹਾਰਾਜ, ਕੋਈ ਦੁਨੀਆ ਦੇ ਭਲਾ ਕਰੇ।
ਹੂੰ, ਬਹਿ ਜਾਓ ਹੁਣ।
ਬਸ ਸਭ ਦਾ ਭਲਾ ਤਾਂ ਵਿੱਚ ਸ- ਉਹੀ ਕਹਿੰਦਾ ਜੇ ਅਸੀਂ ਕਿਸੇ ਦਾ ਮੰਗੂਗੇ ਤਾਂ ਵਿੱਚ ਸਾਡਾ ਵੀ ਆ ਜਾਣਾ।
ਹਾਂ, ਜੇ ਕਿਸੇ ਦਾ ਭਲਾ ਕਰੇ ਤਾਂ ਦੁਨੀਆ ਦਾ ਭਲਾ।
ਸਮਾਨ ਸਾਰਾ ਕੱਢ ਹੋ ਗਿਆ ਭਾਂਡੇ ਇੱਥੇ ਭਾਂਡੇ ਠੀਕ ਆ।
ਹਾਂ, ਇਹ ਜਾਂਦਾ। ਹਾਂ ਹਾਂ ਹਾਂ, ਸਮਾਨ ਸਾਰਾ ਲੈ ਲਿਆ।
ਆਈ ਨੂੰ ਦੇਖ ਲੈ ਭਾਈ, ਆਈ ਨੂੰ ਦੇਖ ਲੈ, ਦੇਖ ਲੈ ਭਾਈ,
ਹੂੰ।
ਇਹ ਦੇਖਦਾ,
ਇਹ ਕਹਿੰਦਾ ਸਾਡਾ ਦਫ਼ਤਰ
ਇਹ ਮਸੋਂ ਪਹੁੰਚਿਆ ਆਪਣੇ ਟਿਕਾਣੇ ਪਰ।
ਕਹਿੰਦਾ ਮੈਂ ਆ ਗਿਆ।
ਇਹ ਆਪਣੇ ਮਸੇ ਟਿਕਾਣੇ ਪਹੁੰਚਿਆ ਇਹ ਲੈ।
ਦਫ਼ਤਰ ਹੈ, ਦਫ਼ਤਰ ਦੇਖ ਲੈ, ਹਾਂ, ਦਫ਼ਤਰ ਦੇਖ ਲੈ
ਦਫ਼ਤਰ ਵੇਲਾ ਵੀ ਸਮਾਨ ਉੱਥੇ ਹੀ ਪਿਆ ਕਰੀ।
ਚੈੱਕ ਕਰਦਾ।
ਇੱਥੇ ਹੀ ਆਇਆ, ਆਪਣੇ ਘਰ ਆਏ ਆਪਾਂ। ਹਾਂ, ਕਿਤੇ ਆਪਾਂ ਆਪਣੇ ਘਰ ਆਏ ਨਾ, ਆਪਣੇ ਘਰ ਆਇਆ ਹੈ ਨਾ, ਆ ਗਏ ਮਾਂ ਨਹੀਂ ਆਇਆ।
ਹਾਂ। ਅੱਖਾਂ ਮਾਰ ਕੇ ਦੱਸਦਾ, ਅੱਖਾਂ ਦੇ ਇਸ਼ਾਰੇ ਨਾਲ ਦੱਸਦਾ ਜਿਹਦਾ। ਉਹਨੂੰ ਨਾ ਉਹਨੂੰ ਖਿਲਾ ਦਿਓ ਕੁਛ। ਕਿਆ ਇਹ ਤਾਂ ਸਬਜ਼ੀ ਖਰਾਬ ਹੋ ਗਈ ਹੋਣੀ ਰਾਤ ਵਾਲੀ, ਰਾਤ ਵਾਲੀ ਸਬਜ਼ੀ ਹੈ।
ਖੜਾ ਦੇਣੇ ਸਮਾਨ।
ਉਹਨੂੰ ਜਿਹੜੀ ਤੁਸੀਂ ਦਲੀਆ ਜਾਂ ਖਿਚੜੀ ਉਹਨੂੰ ਖਿਲਾਓ, ਉਹਨੂੰ ਉੱਕਣੇ ਬੈਠੀ ਆ ਉਹ।
ਧੋਏ
ਉਹ ਨਿਆਣਿਆਂ ਦਾ ਸਾਰਿਆਂ ਦਾ ਇਹੋ ਜਿਹੀ ਹਾਲ ਹੁੰਦਾ, ਕਰਨ ਦਾ
ਸਮਾਨ ਕੱਢਣਾ ਤਾਂ ਇੱਥੋਂ।
ਆ ਹਾਂ, ਮੈਂ ਉਹ ਕਹਿੰਦੀ ਨਹੀਂ।
ਵੀ ਇਹੋ ਜਿਹੀ। ਮੈਂ ਕਹਿੰਦਾ ਤੁਸੀਂ ਸਮਾਨ ਦੇ ਮਗਰ ਪੈ ਗਈਆਂ, ਉਹਨੂੰ ਖਿਲਾ ਦਿਓ ਕੁਛ।
ਖਾਣੇ ਵਾਲਾ ਹੀ ਆ।
ਖਾਣੇ ਵਾਲਾ ਹੀ ਆ।
ਮੈਨੂੰ ਆਇਆ ਮੈਂ ਪਤਾ ਨਹੀਂ ਤੁਹਾਨੂੰ ਸਮਾਨ ਦੀ ਪੈ ਗਿਆ ਕੋਈ ਚੱਕਰ।
ਆ ਦੇਖ ਬਿੱਟੂ ਆ ਗਿਆ ਨਾ, ਹੁਣ ਦਫ਼ਤਰ ਵੀ ਆ ਗਿਆ ਨਾ, ਮਿਲ ਗਿਆ ਨਾ ਬਿੱਟੂ? ਠੀਕ ਹੈ ਨਾ? ਕਿੱਥੇ ਬਿੱਟੂ ਮਾਮਾ?
ਮਿੱਟੂ ਏ, ਹੱਕ ਮਾਰ ਦੇ, ਇੱਕ ਹੱਕ ਮਾਰ ਦੇ, ਇੱਕ ਹੱਕ ਮਾਰ ਦੇ, ਮਾਰ ਆ ਗਿਆ।
ਪਜਾਮੀ ਖੋਲ ਦਿਓ, ਡਾਇਪਰ ਲੱਗਿਆ ਹੈ ਨਾ।
ਹਾਂ,
ਖੋਲਦੀ।
ਹਾਂ,
ਮਾਰ ਦੇ ਹੱਕ, ਮਾਰ ਦੇ।
ਹੁਣ ਨਹੀਂ ਹਾਕ ਮਾਰਨੀ।
ਮਾਂ ਨੂੰ ਨੀ ਮਾਰਨੀ, ਮਾਰ ਆਉਂਦਾ ਉਹਦੇ ਮਾਨ ਓਏ ਮਾਰ ਮਾਰ ਦੇ।
ਭੁੱਲ ਗਿਆ ਮਾਸੀ ਚਾਰ ਵਿੱਚ ਮਾਰ।
ਇਹ ਤਾਂ ਇਹ ਤਾਂ ਇਹ ਤਾਂ ਹੱਕ ਮਾਰ ਦੇ, ਤੈਨੂੰ ਭੁੱਲ ਗਿਆ ਮਾਂ ਨੂੰ, ਭੁੱਲ ਤੂੰ ਮਾਂ ਨੂੰ ਮਾਂ ਨੂੰ ਭੁੱਲ ਗਿਆ, ਭੁੱਲ ਗਿਆ ਮਾਂ ਨੂੰ,
ਹਾਂ, ਹੁਣ ਤਾਂ ਮਾਲਾ ਮਾਲਾ ਲਾ ਜਾਣਾ ਨਾ ਕਰਨਾ ਚਾ। ਹਾਂ, ਮਾਲਾ ਯਾਦ ਆ ਹੁਣ।
ਉਹ ਮੈਂ ਕਿਹਾ ਯਾਦ ਕਰਦਾ ਭੂਈ।
ਮਾਂ ਨੂੰ
ਹਾਂ, ਮਾਲਾ ਯਾਦ ਆ ਇਹਨੂੰ ਹੁਣ।
ਤੂੰ ਹੀ ਕਹਿਣਾ ਨਾ, ਕਹਿਣਾ ਨਾ, ਤੂੰ ਹੀ ਕਹਿਣਾ ਨਾ।
ਹੈ
ਕਿਵੇਂ ਹੁਣ?
ਠੀਕ ਹੈ ਜੀ ਹੁਣ।
ਹਾਂ,
ਬਸ ਆਹੀ ਤਕਲੀਫ ਆ ਵੀਰ ਜੀ, ਇਹ ਸਿਆਪਾ ਨਿਬੜ ਗਿਆ,
ਚੱਲ ਇਹ ਵੀ ਹੋ ਜਾਣੀ,
ਖੁੱਲਾ ਰੇਟ ਜਾ
ਠੀਕ।
ਇਹ ਵੀ ਸੈੱਟ ਹੋ ਜਾਣੀ ਹੌਲੀ ਹੌਲੀ।
ਘਰੇ ਜਾ ਕੇ
ਹਾਂ, ਐਕੜੇ ਪਿਆ ਖੋ ਖੋ ਉੱਥੇ ਹੀ ਉਹ ਪੱਖਾ ਕੂਲਰ ਬੰਦ ਕਰਦੇ, ਖੜਕਾ ਹੁੰਦਾ।
ਕੂਲਰ ਬੰਦ ਕਰ
ਚੱਲ ਕੋਈ ਨਹੀਂ। ਉਹ ਮੇਰਾ ਟਿੱਡਾ ਜਾ ਕਿੱਥੇ ਆ ਗਿਆ?
ਅੰਗਦ ਓਏ, ਆ ਦੇ ਆ ਦੇ, ਕਿਆ ਕਹਿੰਦਾ ਫੁੱਫੜ ਜੀ, ਕੀ ਕਹਿੰਦਾ?
ਘਰ ਆ ਗਿਆ ਆਪਣੇ, ਘਰ ਆ ਗਿਆ ਆਪਣੇ।
ਹੁਣ ਵੀਰ ਜੀ ਦਾ ਪਤਾ ਲੱਗਣ ਲੱਗ ਗਿਆ।
ਲੈ, ਸਭ ਤਾਂ ਸਾਡੇ ਨਾਲ ਤਾਂ ਪੂਰੀਆਂ ਗੱਲਾਂ ਮਾਰ।
ਸਰਦਾ ਜਿਵੇਂ ਮੈਂ ਕੰਮ ਕਰਦੀ ਆ ਸਾਹਮਣੇ ਫਿਰ ਇਹ ਕੇ
ਬਸ ਤਾਂ ਹੀ ਪਤਾ ਲੱਗਦਾ, ਤਾਂ ਹੀ ਤਾਂ ਹੀ ਪਤਾ ਲੱਗਣ ਲੱਗ ਗਿਆ ਇਹਨੂੰ।
ਟੂਰ ਤੇ ਜਾਣਾ ਹੁਣ ਟੈਨਸ਼ਨ ਦੀ ਵੀ ਅੰਗਦ ਨੂੰ ਭੇਜ ਦੋ ਭਾਈ।
ਹੁਣ ਮਾਂ ਨੂੰ ਭੁੱਲ ਗਿਆ, ਭੁੱਲ ਗਿਆ ਮਾਂ ਨੂੰ।
ਹੈ ਟੂਰ ਤੇ ਬੱਲੇ, ਕੱਲੀ ਸਾਨੂੰ ਛੱਡ ਕੇ ਚਲ ਜਾਊਂਗੀ ਟੂਰ ਤੇ।
ਆ ਦੇਖ
ਤੈਨੂੰ ਕਹਿਣੀ ਵੀ ਅੰਗਦ ਨੂੰ ਲੈ ਜਾਇਆ ਕਰ ਭੈਣ
ਕਿਆ ਕਿਆ?
ਵੀ ਜੇ ਕਿਤੇ ਜਾਂਦੀ ਨੇ ਟੂਰ ਤੇ ਵੀ ਨਾਲ ਲੈ
ਨਾਲ।
ਅੱਛਾ,
ਕਰ।
ਹਾਂ, ਹੁਣ ਟੈਨਸ਼ਨ ਨਹੀਂ।
ਉੱਥੇ ਫਿਰ ਮੈਂ ਘੁੰਮਣ ਜਾਊਂਗੀ ਕਿ ਟੂਰ ਤੇ ਜਾਊਂਗੀ?
ਇਹ ਨਹੀਂ ਮਿਲਦੇ, ਟੂਰ ਮਿਲ ਜੂਗਾ।
ਹਾਂ
ਜਿਹੜੀ ਗੱਲ ਆ, ਇਹ ਨਹੀਂ ਜ਼ਿੰਦਗੀ 'ਚ ਮਿਲਦੇ ਕਿ ਨਹੀਂ? ਟੂਰ
ਹਾਂ,
ਕਿ ਜਿੱਦਣ ਸੋਝੀ ਵਾਲਾ ਹੋ ਗਿਆ ਨਾ, ਉਦਣ ਮੈਂ ਨਾਨਕਿਆਂ ਨੂੰ ਨਾਲੇ ਚਲੇ ਜਾਇਆ ਕਰਨਾ।
ਆਪਾਂ ਜਦ ਮਰਜ਼ੀ ਦੇਖ ਲੈ, ਟੂਰ ਦਾ ਚੱਲ ਜੇ ਹਨੇਰੇ ਤੋਂ ਜਦ ਮਰਜ਼ੀ ਦੇਖ ਲੈ। ਚੱਲ ਗਿਆ ਇਹ ਵੀ ਨਾਨਕੇ ਦੇ ਚੱਲ ਜਾਇਆ ਕਰ ਪੁੱਤ, ਚੱਲ ਜਾਇਆ ਕਰ, ਚੱਲ ਜਾਇਆ ਕਰ ਚੰਗਾ।
ਹਾਂ, ਮੈਂ ਉਹੀ ਤਾਂ ਕਹਿੰਦੀ ਮੈਂ ਤਾਂ ਨਾਲੇ ਲੈ ਜਾ ਕਰਨਾ।
ਹੁਣ ਤੇਰੇ ਇਹ ਯਾਦ ਆਉਂਦੇ, ਮਾਂ ਨਹੀਂ ਯਾਦ ਆਉਂਦਾ, ਮਾਂ ਨਹੀਂ ਯਾਦ ਆਉਂਦਾ ਹੈਗਾ।
ਕਿ ਇਹ ਯਾਦ ਆਉਣਗੇ।
ਕਹੀ ਹਾਕ ਮਾਰ ਦੇ, ਮਾਂ ਨੂੰ ਹਾਕ ਮਾਰ ਦੇ ਇੱਕ ਵਾਰ, ਚੱਕਣਾ ਨਹੀਂ ਮੈਂ ਫਿਰ ਨਾ ਗਈ। ਓਏ ਤੈਨੂੰ ਮੈਂ ਕਹਿੰਦੀ ਮਾਂ ਨੂੰ ਹਾਕ ਮਾਰ, ਮਾਨ ਓਏ, ਕਮਾਨ ਓਏ, ਕਹੀ ਕਹੀ ਕਮਾਨ ਓਏ, ਕਹੀ ਕਹੇ ਦੇ ਕੁਛ ਨਹੀਂ ਕਹਿੰਦੇ।
ਹੁਣ ਨੀ ਮਾਰ ਮੂਰ ਕਰਨਾ, ਹੁਣ ਤਾਂ ਮਾਲਾ ਕਹੂੰਗਾ। ਕਿਆ ਮੈਂ ਮਾਲਾ ਕਹੂੰਗਾ? ਕਿਆ ਮਾਲਾ ਕਹੂੰਗਾ ਮੈਂ ਤਾਂ। ਲੈ, ਨਾ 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 ਨਾ,
ਚਿੱਤੜ ਵੀ ਕੱਟੂ, ਚੱਕ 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 ਤੈਨੂੰ ਚਿੱਤੜ ਚੱਕ ਚੱਕ ਤੈਨੂੰ ਕੱਟੂ।
ਓ ਲੈ ਦਾਦੀ ਵੀ ਆ ਗਈ ਭੈਣੇ।
ਹੋਰ ਦਾਦੀ ਨੇ ਤਾਂ ਹੁਣ
ਆ ਦੇਖ ਆ ਦੇਖ ਆ
ਆਉਣਾ ਹੀ ਹੈ ਦਾਦੀ ਨੇ।
ਤੁਰ ਕੇ ਹੀ ਆਏ ਹੋਣੇ।
ਦੇਖ, ਚਿੱਤੜ ਚਿੱਤੜ ਚੱਕ ਉੱਥੇ,
ਤੈਨੂੰ ਗੱਡੀ 'ਚ ਬਿਠਾ ਲਿਆ ਆਉਣਾ ਤਾਂ।
ਭਾਈ ਰਾਜ
ਚੱਕ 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 ਚੱਕ
ਤੁਰ ਕੇ ਹੀ ਆਈ ਹੋਣੀ।
ਮੈਨੂੰ ਰੋਡਾ ਛੱਡ ਗਿਆ।
ਅੱਛਾ ਅੱਛਾ, ਪਾਣੀ ਬਹਿ ਜਾ।
ਚੱਕ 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 ਲੈ ਤੂੰ, ਚੱਕ ਲੈ।
ਬਸ ਪਾਣੀ। ਸੁੱਖੋ।
ਉਹ ਸਮਾਨ ਕੱਢਦੇ, ਰੋਟੀ ਪਾਣੀ ਜਿਹੜੇ ਲੈ ਕੇ ਗਏ ਤੇ ਅਸੀਂ ਖਾਧਾ ਨਹੀਂ ਪਿਆ।
ਅੱਛਾ, ਹੋਰ ਠੀਕ ਹੈ ਚਾਂਦੀ ਦਾ?
ਹਾਂ, ਦੇਖ ਲਓ ਮੁੰਡਾ ਕਿਚ ਕਿਚ ਕਢਾਓ।
ਦੇਖੀ ਕਿਤੇ ਕਿਤੇ ਕਿਉਂ
ਚੱਲ ਚੰਗਾ ਹੋਇਆ ਭਾਈ, ਸੁੱਖੀ ਹੋ ਗਈ, ਆਪਣੇ ਘਰ ਆ ਗਈ।
ਹਾਂ,
ਪੁੱਤ ਇੱਧਰ ਨੂੰ ਬਹਿ ਜਾ, ਇੰਨੀ ਜਗ੍ਹਾ
ਬਸ
ਕੀ ਲਗਾ?
ਹੁਣ ਤਾਂ ਨੀ ਡਰਦਾ ਆਂਦੀ।
ਆ ਦੇਖ ਬੱਚੇ
ਹਜੇ ਕਿਹੜਾ ਕੱਢੀ ਆ ਨਾਲੀ?
ਨਾਲ ਹੀ ਲੱਗੀ ਵੀ ਹੈ।
ਆਹ ਤਾਂ ਲੱਗਣੀ ਹਜੇ ਪੰਦਰਾਂ ਦਿਨ। ਉਹ ਖੂਨ ਨਾਲ।
ਜਦ ਤੱਕ ਉਹ ਸਫਾਈ ਜਿਹੀ ਨਹੀਂ ਹੁੰਦੀ ਅੰਦਰ ਚੰਗੀ ਤਰ੍ਹਾਂ, ਜ਼ਖਮ ਨਹੀਂ ਨਾ ਸੁੱਕਦਾ ਮੰਮੀ, ਜਦ ਤੱਕ ਤਾਂ ਨਾਲੀ ਰੱਖਣੀ ਰਹਿਣੀ ਲੱਗੀ ਹੋਈ ਹੈ।
ਨਹੀਂ, ਉਹ ਤਕਲੀਫ ਆ, ਹੋਰ ਤਾਂ ਇੰਨੀ ਤਕਲੀਫ ਨਹੀਂ ਹੁਣ ਇਹ ਤਾਂ।
ਉਹ ਤਾਂ ਇੱਕ ਇੱਕ ਟਾਂਕਾ ਹੁੰਦੀ, ਕੋਈ ਤਕਲੀਫ ਨਹੀਂ, ਇਹ ਪੈਪ ਦੀ ਜ਼ਿਆਦਾ।
ਤਕਲੀਫ ਤਾਂ ਚੱਲ। ਹੂੰ,
ਜਿੱਦਣ ਇਹ ਨਿਕਲ ਗਿਆ ਉਦਣ ਤਕਲੀਫ ਜਮਾ ਤੇ।
ਚੱਲ ਕੋਈ ਨੀ।
ਉਹ ਚੱਲ, ਕਹਿੰਦੇ ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ।
ਬਾਲਾ ਨਹੀਂ ਮੂੰਹ ਲਾਈ।
ਹਾਂਜੀ।
ਕੋਈ ਚਾਹੁੰਦਾ ਨਹੀਂ ਵੀ ਮੈਂ ਬਿਮਾਰ ਹੋਵਾਂ ਜਾਂ ਮੇਰਾ ਕੋਈ ਆਪਰੇਸ਼ਨ ਕਰਾਉਣਾ ਪਵੇ।
ਆਪਣੇ ਨਿਆਣਿਆਂ ਨੂੰ ਸਾਂਭ।
ਇਹ ਵਕਤ ਵਾਹਿਗੁਰੂ ਪਾਉਂਦਾ, ਵਾਹਿਗੁਰੂ ਨੇ ਕਟਾਉਣਾ।
ਓਏ ਆਹ ਕੌਣ ਆ ਗਿਆ?
ਹਾਂ,
ਆ ਗਈ ਮੇਰੀ ਪੂਰੀ ਚੁੰਦੀਆਂ ਦੀ।
ਆਹ ਕੌਣ ਆ? ਦਾਦੀ। ਕਿੱਥੇ ਦਾਦੀ?
ਇਹ ਮਾਂ ਨੂੰ ਚੁੰਦੀਆਂ ਕਰਤੀਆਂ ਨੀ ਕੋਈ ਨੇ ਇਹ
ਕੱਲ ਵੀ ਕਰੀਆਂ ਦੀਆਂ ਸੀ, ਭਾਬੀ ਕਹਿੰਦੀ ਕਰ ਦਿੰਦੀ ਆ ਮੈਂ।
ਨਾ ਵਧੀਆ ਬਾਲ ਨਹੀਂ ਹੋਊਗੇ ਹੁਣ।
ਨਾ ਉਹ ਆਈ
ਕਿਉਂ ਗਰਮੀ ਗਰਮੀ ਬਹੁਤ ਆ,
ਗਰਮੀ ਵਾਲਾ
ਉਹ ਗਰਮੀ ਵਿੱਚ ਆਉਂਦੀ ਆ।
ਗਰਮੀ ਚ ਅੱਕੂਗਾ ਹੈ।
ਐ ਨਾ ਇੱਥੇ ਗਿਰ ਜਾਂਦੇ ਤੇਰੇ।
ਉਹ ਸਿਲਕੀ ਵਾਲਾਂ 'ਚ ਗਰਮੀ ਜਿਹੀ ਵਿੱਚ ਆਉਂਦੀ ਬਹੁਤ ਆ।
ਹਾਂ
ਵੈਸੇ ਨਾ ਨਾ ਤੇਰੇ ਦੋ ਤਿੰਨ ਦੋਨੇ ਨਿਆਣਿਆਂ ਦੇ ਵਾਲ ਤੇਰੇ ਤੇ ਗਏ ਆ ਭਾਰੀ,
ਵਾਲ ਬਹੁਤ
ਹੂੰ
ਇਹਦੇ ਵੀ ਭਾਰੀ ਆ, ਇਹਦੇ ਵੀ।
ਕਿੱਥੇ ਆ ਗਿਆ ਹੁਣ ਤੂੰ?
ਤਾਂ ਹੀ ਨਹੀਂ ਵਾਹੁੰਦਾ ਕਿਸੇ ਤੋਂ ਸਿਰ।
ਕਿੱਥੇ ਰਿਹਾ ਆਪਣੀ ਭੂਆ ਨਾ ਕੋ?
ਪਰ ਨਾ ਮੇਰੇ ਤੋਂ ਤਾਂ ਬਹੁੰਦਾ ਰਿਹਾ।
ਉਹ ਨਾ ਕੋ ਨਹੀਂ ਹੈ ਤੂੰ ਉਹ ਨਾ ਕੋ ਨਹੀਂ ਹੈ
ਅੱਜ ਦੀਦੀ ਤੇ ਬਹਾ ਲਿਆ, ਕੋਈ ਨਹੀਂ ਕਿਹਾ ਵੀ ਮੇਰਾ ਬਾਹੋ ਨਾ।
ਪਰ ਮੈਂ ਤਾਂ ਸ਼ੁਰੂ ਤੋਂ ਹੀ ਆਦਤ ਆ ਮੇਰੀ ਤਾਂ, ਮੈਂ ਤਾਂ ਤੇਲ ਇੱਕ ਦਿਨ ਵੀ ਨਾਗਾ ਨਹੀਂ ਉਹਨਾਂ ਦੇ ਨਾ ਲਾਵਾਂ।
ਤੂੰ। ਇਹ ਗੁੱਟੂ, ਇਹ ਤੂੰ
ਤੇਲ ਤਾਂ ਲਾਉਣਾ ਹੀ ਪੈਂਦਾ।
ਹਾਂ, ਨਹੀਂ ਤਾਂ ਹੀ ਇਹਨਾਂ ਦੇ ਥੋੜੇ ਵਾਲ ਵੀ ਉਹ ਨੇ ਨਾ ਵੀ ਛੇਤੀ ਉਲਝ ਨਿਕਲ ਜਾਂਦੀ ਹੈ।
ਆਪਣੀ ਭੂਈ ਕੋਲ ਨਹੀਂ ਹੈ ਤਨੀ ਹੈ। ਕਿੱਥੇ ਤੱਕ
ਤਾਂ ਭੂਈ ਕੋ
ਲਾ ਦੇ।
ਭੂਈਆਂ ਕੋਲ ਰਹਿ ਕੇ ਆਇਆ ਬਾਈ, ਚਾਰ ਦਿਨ ਲੱਗ ਗਏ ਕਿ ਚਾਰ ਪੰਜ ਦਿਨ।
ਧੰਨਵਾਦ ਵੀਰ ਜੀ ਤੁਹਾਡਾ।
ਦੇਖੋ ਜੀ ਪਿਆ
ਉਹ ਕਾਇਤਾ ਨਾ ਫੇਰ
ਕਾਹਦਾ ਧੰਨਵਾਦ।
ਐ ਇਹਦਾ ਔਖਾ ਹੋ ਜਾਣਾ ਸੀ ਬਹੁਤ,
ਚਾਰ ਕੋਈ
ਇਹ ਤੇਰਾ ਹੈ?
ਉਹਨਾਂ ਤਾਂ ਚੱਲ ਰਹਿ ਵੀ ਜਾਣਾ ਤੇਰਾ ਹੀ ਆ, ਤੂੰ ਗੱਲ ਕਰਦੀ ਆ ਵੀ ਰਹਿ ਪਿਆ।
ਤੈਨੂੰ ਕਿਹਨੇ ਕਿਹਾ ਤੇਰਾ? ਫਿਰ ਇਹ ਸਾਡਾ ਸੀ, ਆਪਣਾ ਰੱਖ ਲਿਆ, ਤੈਨੂੰ
ਹਾਂ,
ਨਾ ਇਹਨੇ ਉੱਪਰਾ ਨਹੀਂ ਕਰਿਆ, ਇਹਨੇ ਨਹੀਂ ਉੱਪਰਾ ਕਰਿਆ
ਕੀ ਤਕਲੀਫ ਹੈ?
ਨਹੀਂ ਨਿਆਣਾ ਰਹਿੰਦਾ ਨਹੀਂ, ਛੋਟਾ ਨਿਆਣਾ ਜਾ।
ਨਹੀਂ ਉਦਣ ਜਿੱਦਣ ਗਿਆ ਬੀਬੀ, ਜਿੱਦਣ ਤੂੰ ਤੇ ਕਿੰਨਾ ਰੋਇਆ।
ਰਾਤ।
ਮੈਂ ਇਹ ਵੀ ਬਿਲਕਦੀ ਫਿਰ ਇੱਧਰ, ਮੈਂ ਮੈਂ ਕਿਹਾ ਮੁੰਡਾ ਚੁੱਪ ਕਿਉਂ ਹੋਊਗਾ।
ਉਦਣ ਉਦਣ
ਤੇ ਪਹਿਲਾਂ
ਅਸੀਂ ਤਾਂ ਦੋਨੇ ਜਾਣੀਆਂ ਫਿਰਨ ਨਾਲੇ ਨਾਲੇ।
ਪਹਿਲਾਂ ਪਹਿਲਾਂ ਤਾਂ ਨਾ
ਫੂਲਵਤੀ।
ਪਹਿਲਾਂ ਪਹਿਲਾਂ ਤਾਂ ਨਾ ਹੋਣਾ ਹੀ ਸੀ।
ਫੂਲਾਵਤੀ ਕਹਿੰਦੇ ਆ।
ਦਹੀਂ ਦੂਹੀਂ ਤਾਂ ਨਹੀਂ ਹੋਣਾ, ਇੰਨੀ ਨਹੀਂ ਮੈਂ ਲੈਣੀ, ਮੈਂ ਤਾਂ ਬਸ ਦੋ ਚਮਚੇ,
ਐ ਚ ਪਾ ਦੋ।
ਹਾਂ, ਇਹਦੇ ਵਿੱਚ ਕੱਢ ਦੇ।
ਬਸ ਦੋ ਚਮਚੇ ਭੈਣੇ।
ਸੈਂਦਾ ਸੈਂਦਾ ਜਾ ਖਾਈ ਚੱਲ।
ਬਸ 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 ਇੰਨਾ ਕੁ, ਬਸ ਬਸ।
ਜਿੰਨਾ ਕਿ ਤੇਰਾ ਮਨ ਮੰਨਦਾ ਨਹੀਂ ਉਹਨਾਂ ਲੈ ਥੋੜੀ ਕੁ ਦਿਨ ਫੇਰ ਲੈ ਲਈ।
ਨਹੀਂ, ਮੈਂ ਤਾਂ ਇੱਕ ਵਾਰੀ ਬਸ ਆਹੀ ਬਹੁਤ ਆ।
ਇੱਕ ਤੈਨੂੰ ਦੱਸਾਂ, ਖੁਰਾਕ ਖਾਣ ਨਾਲੇ ਸਰੀਰ 'ਚ ਜਾਨ ਪੈਣੀ।
ਖਾਏ ਤੇ ਮਾੜਾ ਜਿਹਾ ਫਰਕ ਪੈਣਾ, ਬਾਕੀ ਤੇਰੀ ਮਰਜ਼ੀ ਆ।
ਹਜੇ ਵੀਰ ਜੀ ਮੈਨੂੰ ਡਰ ਲੱਗਦਾ, ਡਰ ਜਿਹਾ ਲੱਗਦਾ ਹਜੇ।
ਹਾਂ ਬਸ ਇੱਕਣਾ ਪਤਲੀ ਜਿਹੀ ਖਿਚੜੀ ਦੋ ਕੁ ਦਿਨ ਤਿੰਨ ਕੁ ਦਿਨ ਖਾਓ, ਉਹ ਤੋਂ ਬਾਅਦ ਆਪਣਾ ਅੱਧਾ ਕੁ ਪ੍ਰਸ਼ਾਦਾ ਇੱਕ ਪ੍ਰਸ਼ਾਦਾ ਛਕਣਾ ਸ਼ੁਰੂ ਕਰ।
ਉਹ ਬਸ ਗਰਮ ਗਰਮ ਖਾਣਾ ਬਸ।
ਜਿਹੜਾ ਰੋਟੀ ਨੇ ਜਾਨ ਪਾਉਣੀ ਉਹ ਪ੍ਰਸ਼ਾਦੇ ਨੇ ਹੀ ਪਾਉਣੀ, ਉਹ ਚੌਲਾਂ ਚੋਂ ਉਹਨਾਂ ਚੌਲਾਂ ਨੇ
ਹੋਰ ਚੀਜ਼ਾਂ 'ਚ ਨਹੀਂ ਪਾਉਣੀ।
ਦਾਲ ਚ ਡੋਬ ਕੇ ਖਾ ਲਈ ਇੱਕ ਰੋਟੀ ਬਣਦੀ ਬਣਦੀ।
ਪੂਰੇ ਕਰਨ। ਹਾਂ ਹਾਂ
ਨੂਣ ਮਿਰਚ ਨਾ ਖਾਈ, ਮਿਰਚ ਖਰਾਬ ਕਰੂਗੀ।
ਸਿੰਪਲ ਹੈ ਬਸ, ਉਹ ਤਾਂ ਕਹਿੰਦਾ ਚਾਹੇ ਨੂਣ ਵੀ ਨਾ ਪਾ।
ਹਾਂ ਉਹ ਮਿਰਚਾਂ ਤਾਂ ਜਮੀ ਨਹੀਂ ਪੈਣੀਆਂ ਹੈਗੀਆਂ। ਬਸ ਆਪ ਐਂ ਕਰੋ, ਇਹ ਕਹਿਣਾ ਨਾ ਇਹਨੂੰ ਗਿੱਲਾ ਜਿਹਾ ਕੱਪੜਾ ਲੈ ਕੇ ਇਹਦੇ ਕੱਪੜੇ ਚੇਂਜ ਕਰ ਦੋ, ਨਾਲੇ ਨਾਲੇ ਇਹਦੇ ਪਿੰਡੇ ਪਰ ਫੇਰ ਦੋ ਗਿੱਲਾ ਜਿਹਾ ਕੱਪੜਾ ਕਰਕੇ, ਥੋੜ੍ਹਾ ਜਿਹਾ ਉਹ ਵੀ ਹੋ ਜਾਂਦਾ ਨਾ ਹੌਸਪੀਟਲ ਦਾ ਮੁਸਕ ਜਿਹਾ ਜਿਹੜਾ ਆਉਂਦਾ,
ਯਾਰ ਮੈਂ ਵੀ ਕਿਆ ਕਰ ਤੂੰ ਤੇਰੇ ਕੋਲ ਨਹੀਂ ਹੈ, ਉਹ ਬਿਠਾ ਬਣਾਉਂਦੀ
ਕਰ ਦੂੰਗੀ।
ਉਹ ਸਰੀਰ ਪਰ ਤੇ ਹੋ ਜੂ ਸਹੀ ਉਹ। ਲੈ ਉੱਧਰ ਦਾਦੀ ਦੀ ਗੋਦੀ 'ਚ ਬੈਠਾ, ਲੈ ਕਿੱਕਣਾ ਦੇ ਦਾਲੇ ਦਾਲੇ ਨੂੰ। ਹੈਂ ਹੈਂ ਕਿਹਨੂੰ ਦੇਖਦਾ?
ਸੰਦੀਪ ਭੈਣ ਨੂੰ ਦੇਖ।
ਆ ਬਹੂ ਬੂਬੂ ਇਹ ਗੁੱਗਲੀ ਇਹ ਕੱਤੀ ਬੱਤੀ।
ਲੈ। ਇਹ ਕੱਟੀ ਬੱਟੀ ਬਹੁਤ ਖਰਾਬ ਆ ਸਾਡੀ।
ਸ਼ੁਭੂ ਨੇ ਨੀ ਚੱਕਿਆ।
ਲੈ ਸ਼ੁਭੂ ਤਾਂ
ਸ਼ੁਭਰੀ ਤਾਂ ਤਾਂ ਦੋ ਅੜਦੇ ਦੋ ਜਣੇ।
ਉਹ ਮਨਿੰਦਰ ਇਹ
ਤਾਂ
ਪਰ
ਕਿਤਨਾ ਪਈ ਗਿਆ।
ਤੂੰ ਦਾਦੀ ਨੂੰ ਕਾਹਤੋਂ ਨਹੀਂ ਮਿਲਿਆ ਆਪਣੀ ਨੂੰ ਬਈ?
ਉਹਦੀ ਜ਼ਿਆਦਾ ਨਾ ਨਿੰਦੂ ਨਾ ਬਣਦੀ ਆ।
ਉਹ ਨੀਂਦ ਆਉਂਦੀ ਆ?
ਉਹ ਨੀਂਦ ਆਉਂਦੀ ਹੈ।
ਸੌਂ ਜਾ ਭਾਈ। ਪਰ ਰਾਤ ਨੂੰ ਸੌਂਦੀ ਗਿਆਰਾਂ ਗਿਆਰਾਂ ਵਜੇ ਤੇ।
ਇਹਨੇ ਥੱਕਿਆ ਹੋਇਆ ਬਹੁਤ ਆ। ਰਾਤ ਦੇ ਸਾਢੇ ਗਿਆਰਾਂ ਤੋਂ ਸੌਂਦੇ ਆ, ਛੋਟੀ ਸਕੂਲ ਚ ਸੌਂਦੀ ਆ।
ਰਾਤ ਨੂੰ
ਚੱਲ
ਭੈਣੇ ਪਾਣੀ ਲਿਆ ਦੇ।
ਪਾਣੀ ਤਾਂ ਮੈਂ ਵੀ ਲੈਣਾ।
ਸੁੱਖੀ ਪਾਣੀ ਦਾ ਘੁੱਟ ਮਿਲ ਲਿਆਈ।
ਚਲੋ
ਤਿੰਨ ਗਲਾਸ।
ਦੋ ਗਲਾਸ।
ਲੈ ਆ ਸਾਲਾ
ਪੰਜ ਗਲਾਸ।
ਛੇ ਗਲਾਸ।
ਉਹ ਕਿੱਥੇ ਗਿਆ ਮਾਂ?
ਉਹ ਆਉਂਦਾ ਮੋਟਰਸਾਈਕਲ, ਦਵਾਈਆਂ ਲੈਣੀਆਂ ਤੇ ਉਹਨੇ।
ਇੱਕ ਇੱਕ ਗੱਲ ਹੈਗੀ ਆ, ਪੱਛੋਂ ਜੇ ਤਾਂ ਸਾਹ ਚੱਲਦਾ, ਠੰਡੀ ਜਿਹੀ ਹਵਾ ਹੈ। ਦੱਖਣ 'ਚ ਤਾਂ ਬੁਰਾ ਹਾਲ ਹੋ ਜਾਂਦਾ, ਦੱਖਣ 'ਚ ਨਹੀਂ ਤਾਂ ਇੱਥੇ ਬੈਠ ਹੋਣਾ, ਦੱਖਣ 'ਚ ਤਾਂ ਗਰਮੀ ਨੇ ਹੁਣ ਨੂੰ ਚੋਣ ਲੱਗ ਜਾਣਾ ਤਾਂ ਸਰੀਰ ਪਰ ਤੇ।
ਹਾਂ, ਦੋ ਦੇ ਨਾਲ ਦਿੱਤੇ ਸੀ ਤਾਂ ਅਸੀਂ ਤਾਂ ਲੋਹ ਦੇ ਨਾਲ ਦਿੱਤੇ, ਲੋਹ ਦੇ ਬੁੱਬੀਆਂ ਬੁੱਬੀਆਂ ਕਰਦੇ ਤੇ ਲੋਹ ਦੇ ਬੁੱਕੀਆਂ ਬੁੱਕੀਆਂ ਧੋਂਦੇ ਤੇ ਸਾਰੇ ਗੰਦੇ ਬੀਬੇ। ਆਹੋ, ਅੱਜ ਸ਼ੇਰੀ ਪੋਤੀਆਂ ਕਰਕੇ ਸਾਫ਼ ਕਰਤੀਆਂ, ਫਿਰ ਅਸੀਂ ਫੇਰ ਨੀ ਮੁੱਕੇ ਕਰੀਆਂ। ਹਾਂ,
ਚਲੋ ਠੀਕ ਆ ਜੀ, ਮਿਲਦੇ ਆ ਫੇਰ ਤੁਹਾਨੂੰ।
ਆਪਣੇ ਫੜਾਈ ਪਾਣੀ।
ਉਹ ਜੀ ਡਾਕਟਰ,
ਚਿਰਲ ਮੁਰਲੂ
ਚੁਲੂ ਬੁਲੂ
ਕਿਹੜਾ ਡਾਕਟਰ?
ਚਿਰਲ ਮੁਰਲੂ ਚਿਰਲ ਮੁਰਲੂ, ਲੈ ਰੱਖੂੰਗੀ ਪੱਤਰਦਾਸ
ਹੈ, ਚੁਲੂ ਬੁਲੂ। ਉਹ ਨਾਮ ਮੇਰਾ ਕਿ ਤੇਰਾ? ਤੇਰਾ ਕਹਿੰਦਾ
ਲੈ ਇਹਨੂੰ ਲਾਉਂਦਾ ਸ਼ੁਰੂ ਤੇ ਚਲੂ ਬੋਲੂ।
ਡਾਕਟਰ।
ਪੈਰ ਦੇਖ ਲਓ ਕਿੱਡੇ ਕਿੱਡੇ ਸੁੱਜੇ ਵੇ, ਦੋ ਦਿਨ ਹਸਪੀਟਲ 'ਚ ਰਹਿਣ ਕਰਕੇ।
ਉਹ ਅੰਗਦ
ਪੈਰ ਸੁੱਜ ਗਏ ਉੱਥੇ।
ਹਾਂ
ਫਿਰ ਆਇਆ ਨਾ, ਬੈਠਣਾ ਔਖਾ, ਖੜਨਾ ਔਖਾ।
ਹੂੰ
ਘਰ ਵਰਗੀ ਕਿਤੇ ਰੀਸ ਆ? ਉੱਠ ਕੇ ਬੈਠ ਕੇ ਹਨਾ
ਇਹ ਤਾਂ ਹੈ।
ਪੈ ਗਏ, ਫੋਨ ਦੇਖ ਲਿਆ,
ਪੈ ਗਏ।
ਹੂੰ
ਹੋਰ
ਸਾਰਾ ਫੋਨ ਵੀ ਨੀ ਦੇਖਿਆ, ਤਿੰਨ ਦਿਨ ਹੋ ਗਏ।
ਅੰਗਦ ਆਣਾ ਫੇਰ।
ਇੱਧਰ ਇਹ ਸਾਡਾ ਢਿੱਲੂ ਦਾ ਕੂਲਰ ਦੀ ਹਵਾ ਲੈਂਦਾ ਫਿਰਦਾ ਇਹ, ਕੂਲਰ ਦੀ ਹਵਾ।
ਮੈਂ ਕਰਦੀ ਹਾਂ ਤੁਹਾਨੂੰ।
ਆ ਫਿਰ
ਵੀਰੇ ਨੇ ਤੈਨੂੰ ਨਾ ਛੱਡ ਗਈ।
ਆਹ ਭਾਈ ਮੇਰੇ ਪਤਾ ਕੀ ਗੱਲ ਆ, ਇਹ ਤਾਂ ਕੁਝ ਵੀ ਨਹੀਂ ਹੈ।
ਆਓ ਫਿਰ। ਹਾਂ
ਮੈਂ ਤਾਂ ਲੋਕਾਂ ਦੇ ਟੁੱਟੇ ਹੋਏ ਪੈਰ, ਜੁੜੇ ਹੋਏ ਪੈਰ ਵੀ ਤੋੜੇ ਆ।
ਐਂ ਕਰਕੇ ਐਂ ਕਰ ਦਿੰਦੇ ਤੇ ਐਂ ਕਰਕੇ ਐਂ।
ਪਰਵਾਹ ਨਾ ਕਰ।
ਆਪਣੇ ਸੋਹਰੇ ਤੇ ਲਵਾ ਲਈ ਪੈਰਾਂ ਦੂਰ ਕਰ ਦਿੱਤਾ।
ਮੈਂ ਕਿਆ ਗੱਲਾਂ ਕਰਿਓ।
ਵਾਹ ਕਿਆ ਗੁੱਡਾ।
ਲੈ ਆ ਬੀਬੀ ਬੇ ਆ ਡਾਕਟਰ ਕੋਲ ਆਇਓ, ਡਾਕਟਰ ਦੀ ਬੇਇੱਜ਼ਤੀ ਕਰਿਓ
ਉਹ ਨਹੀਂ, ਉਹ ਮੋਚ ਕਰ ਦਿੰਦੇ ਆ।
ਮੂੰਹ ਪਰ ਉਹ ਕਰਦਾ ਜੋਗੀ ਜੋਗਰਾ, ਬਾਹਰਲਾ ਜੋਗੀ ਸਿੱਧ ਕਹਾਵਤ ਆ ਇਹ।
ਹੈ, ਮੂੰਹ ਭਰੇ। ਹਾਂ ਹਾਂ, ਮੈਂ ਹੁਣੇ ਤੋੜ ਦਿਓ, ਹੁਣੇ ਹੁਣੇ ਘੁਮਾ ਦਿਓ।
ਬੀਬੀ
ਕਿਆ ਡਾਕਟਰ ਪਤਾ ਕਿੰਨਾ ਮਸ਼ਹੂਰ ਆ, ਇਹਦੇ ਕੋਲ ਚੱਲਦੇ ਮਰੀਜ਼ ਆਉਂਦੇ ਆ, ਵੀਲ ਚੇਅਰ ਪਰ ਪੈ ਕੇ ਬਹਿ ਕੇ ਜਾਂਦੇ ਆ।
ਇਹਨਾਂ ਨੂੰ ਇਹਨਾਂ ਨੂੰ ਪਤਾ ਨਹੀਂ, ਉਹ ਇਹਨਾਂ ਨੂੰ ਨਹੀਂ ਪਤਾ।
ਕੋਈ ਨਾ ਡਾਕਟਰ ਝੁਲੂ ਬੁਲੂ।
ਹਾਂ, ਡਾਕਟਰ ਝੂਲੂ ਭੂਲੂ।
ਚੁਰਲੂ ਮੁਰਲੂ।
ਚੁਲੂ ਮੁਲੂ।
ਪਤਾ ਕਿਆ, ਉਹ ਸੁੱਜ ਗਏ ਯਾਰ ਪੈਰਾਂ ਦਾ ਵੈਸੇ।
ਉਹ ਯਾਰ ਪਾਣੀ ਉਹ ਨਹੀਂ ਪੀਣਾ ਜ਼ਿਆਦਾ, ਪਾਣੀ ਪੀਉਂਗੇ ਅੰਦਰ ਲੀਵਰ
ਹਾਂ,
ਇਹਨਾਂ ਦੇ ਪੱਕਾ ਹੋਣਾ ਉਹਨਾਂ ਚ ਵਿੱਚ ਪ੍ਰੋਬਲਮ ਲੀਵਰ ਚ।
ਸਹੀ ਹੋਊਗਾ।
ਆਏ ਮਾਸੀ
ਹੂੰ
ਇਹ ਤਾਂ ਐ ਲੱਗ ਗਈ ਮਿਲਾਉਣ ਮੂਵ ਨੂੰ, ਜਿਵੇਂ ਉਹ ਟਿਊਬ ਲਾਉਣੀ ਹੈ ਚੱਕਮਾ ਪਰ।
ਉਹ ਨਾ ਵੀਰੇ ਆ ਦੇਖ ਇੱਧਰ।
ਇਹ ਗੱਲ ਕਿਆ ਤੂੰ ਮੈਨੂੰ ਆ ਕਿਉਂ ਨਹੀਂ ਦੱਸੀ?
ਹਾਂ, ਇਹ ਮਾਂ ਥੋੜੀ ਬਣਿਆ।
ਵੀ ਆਹ ਪੈਰ ਤਾਂ ਮੇਰਾ ਜਦ ਨਾ ਮੈਂ ਪੌੜੀਆਂ ਪਰ ਨਿੰਦੂ ਦੇ ਨਾਲ ਜਾਂਦੀ ਸੀ ਜਦ ਕਿਤੇ ਮੁੱਚਿਆ
ਇਹ ਫਿਰ ਤੇਰਾ ਪਿਆਰ
ਮੋਚਿਆ ਤੇ ਤੁਹਾਨੂੰ ਜੇ ਮੋਚ ਪੈਂਦਾ ਜਦੇ ਪਤਾ ਲੱਗ ਜਾਣਾ ਤਾਂ ਡਿੰਗ ਵੀ ਨਹੀਂ,
ਨਾ ਮਤਲਬ
ਲੀਵਰ ਚ ਇਨਫੈਕਸ਼ਨ ਆ,
ਡਿੰਗ ਵੀ ਨਹੀਂ ਦੀ ਪੱਟ ਹੋਣੀ। ਹਾਂ
ਮੇਰਾ ਨਾ ਵਿੱਕੀ ਆਹ ਪੈ ਇੱਥੇ ਤੇ ਆਈ ਤਕਲੀਫ
ਲੀਵਰ ਫੈਟੀ ਇਹਦਾ ਵੀ।
ਇਹ ਤਲੀਆਂ ਹੋਈਆਂ ਚੀਜ਼ਾਂ ਛੱਡ।
ਛੱਡਦੀ ਨਹੀਂ, ਕੱਲੇ ਖਾ ਕੇ ਤੇ ਉਹ ਚੂੜੀਆਂ ਮਰ ਜਾਣੀ।
ਕਿੱਥੇ ਲੈ
ਆ ਹੁਣ ਪਤਾ ਕਿਆ ਕਹਿੰਦੀ ਸੀ, ਆਹ ਦੇਖ ਲੈ ਮੈਨੂੰ ਵਿੱਕੀ ਜਾਂਦਾ ਗੋਲ ਗੱਪੇ ਖਿਲਾਏ ਨਾ।
ਗੋਲ ਗੱਪੇ ਖਰਾਬ ਨਹੀਂ ਕਰਦੇ ਪਏ, ਹੁਣ ਕਿੰਨੇ ਪੁੱਛ ਲਾ।
ਬਸ ਕਰੀਏ
ਨਹੀਂ, ਆਟੇ ਵਾਲੇ ਤਾਂ ਨਹੀਂ ਖਰਾਬ ਕਰਦੇ, ਸੂਜੀ ਵਾਲੇ ਚਲੋ ਖਰਾਬ ਕਰਦੇ ਆ।
ਆਟੇ ਵਾਲੀ ਖਾਂਦੀ ਆ ਮੈਂ ਤਾਂ।
ਹਾਂ, ਜਿਹੜੀ ਸੱਚ ਹੈ ਸੱਚ ਹੈ। ਪਾਣੀ ਦਾ ਬੀਬੀ ਉਹਦਾ ਹਾਜ਼ਮਦਾਰ ਦੀ ਹੈ ਨਾਲ।
ਇਹ ਕਹਿੰਦੀ ਮੈਂ ਗੋਲ, ਇਹ ਕਹਿੰਦੀ ਗੋਲ ਗੱਪੇ ਤਾਂ ਮੈਂ ਖਾਣੇ ਨਹੀਂ,
ਗੋਲ ਗੱਪੇ ਵਾਲਾ ਪਾਣੀ ਤਾਂ ਹਾਜ਼ਮਦਾਰ ਆ।
ਹੂੰ ਪੀਜ਼ਾ ਪੀਜ਼ਾ
ਮੈਂ ਖਾਣਾ ਮਨਚੂਰੀਅਨ, ਪੀਜ਼ੇ, ਬਰਗਰ।
ਪੀਜ਼ਾ ਵੀ ਨਹੀਂ ਖਾਂਦੀ ਏ,
ਹੂੰ
ਹੈ।
ਇਹ ਖਾਂਦੀ ਆ ਨਿਊਡਲ।
ਆਓ ਯਾਰ ਖੜ ਜੋ ਉਹੀ ਪਤਾ ਡਾ- ਡਾਕਟਰ ਜੂਲੀਆ ਮੈਡਮ ਦਾ ਹੈ।
ਹੂੰ। ਡਾਕਟਰ ਦੀ ਵੀ ਸੁਣ ਲਓ ਕੋਈ।
ਹਾਂ ਵੀ, ਹਾਂ ਵੀ ਡਾਕਟਰ ਸਾਹਿਬ।
ਤੇ ਯੂਰੀਆ ਲੱਗਦਾ ਮੈਨੂੰ।
ਜੂਰੀਆ ਟੈਸਟ ਕਰਾਉਣਾ ਹੀ ਕੋਈ
ਹਾਂ, ਯੂਰੀਆ ਵਧਿਆ ਵਾ।
ਟੈਸਟ ਤਾਂ ਕਰਾ ਲਵੇ।
ਹਾਂ
ਕਹਿ ਲਿਆ ਵਿੱਕੀ ਨੇ ਵੀ ਮੈਂ ਤੁਹਾਡੇ ਇਕੱਠੇ ਟੈਸਟ ਕਰਾ ਲੈਣਾ, ਨਾ ਮੇਰੀ ਤਾਂ ਈਸੀਜੀ ਕਰਾ ਦੇ।
ਫਿਰ ਤੁਸੀਂ ਦੱਸੋ।
ਹਾਂ।
ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਇੱਥੇ ਚਮਕੌਰ ਜਿਹੜੀ ਲੈਬੋਰਟਰੀ ਖੁੱਲੀ ਹੋਈ ਹੈ ਚੈਰੀਟੇਬਲ ਵਾਲਿਆਂ ਦੀ, ਅੱਠ ਸੌ ਰੁਪਏ ਦੇ ਵਿੱਚ ਉਹਦੇ ਸਾਰੇ ਟੈਸਟ ਆ ਜਾਂਦੇ ਆ।
ਨਿਰਨੇ ਕਾਲਜ
ਹਾਂ, ਸਾਰੇ।
ਸਾਢੇ ਅੱਠ ਕਰਾ ਚਾਹ ਅੰਗੂਠਾ ਲਾ ਲੈਂਦੀ ਆ।
ਸੱਤ ਵਜੇ ਖੁੱਲ ਜਾਂਦਾ।
ਹੂੰ ਸੱਤ ਵਜੇ ਉੱਥੇ ਵੀ ਤਾਂ ਹਵੇਲੀ ਵੀ ਮੈਂ ਵੀ ਤੇ ਕਰਵਾਏ ਤੇ ਉੱਥੇ ਵੀ।
ਆ ਵੀਰੇ, ਆ ਮੇਰੀ ਉਂਗਲੇ ਆ ਵੀਰ ਬਣ ਕੇ
ਬਹੁਤ ਫਾਇਦਾ ਬਾਈ ਉਹਦਾ ਬਹੁਤ, ਨਾਲੇ ਸਸਤਾ, ਨਾਲੇ ਟੈਸਟ ਵੀ ਐਨ ਵਧੀਆ, ਪੀਜੀਆਈ ਤੱਕ ਵੀ ਚੱਲਦੇ ਆ ਟੈਸਟ
ਹਾਂ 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 ਹਾਂ
ਤੂੰ ਅੱਜ
ਉਹਦੇ।
ਹਾਂ
ਰਹਿ, ਸਵੇਰ ਨੂੰ ਸਾਜਰੇ ਹੀ ਤੇਰਾ ਟੈਸਟ ਕਰਾ ਦੂੰਗੀ।
ਚੱਲ ਰਹਿ ਜਾ, ਚੱਲੀਏ ਫਿਰ ਆਪਾਂ, ਚਲੋ।
ਹਾਂ ਰਹਿ ਚੱਲ ਬੀਬੀ ਕੋਲ। ਚਲੋ ਚਲੋ ਚਲੋ।
ਵੀ ਵੇਲੇ ਨੂੰ ਜੇ ਸਰੀਰ ਸਰੀਰ ਚੱਲਦਾ ਤਾਂ ਕਾ- ਵਧੀਆ, ਨਹੀਂ ਫਿਰ
ਤਾਂ ਸੰਦੀਪ ਨੇ ਪੁੱਛਣਾ ਕਿ ਤੈਨੂੰ ਜੇ ਸਰੀਰ ਖੜ ਗਿਆ ਫਿਰ
ਨਾ।
ਉਹ ਦੇਖ ਲੈ
ਸੰਦੀਪ ਨੇ ਵੀ ਨਹੀਂ ਪੁੱਛਣਾ।
ਵੀ ਸਹੀ, ਇਹਦੇ ਪਰ ਜ਼ਰੂਰੀ ਵਜਨ ਸਿੱਟਣਾ ਵਿਚਾਰੇ
ਜਠਾਣੀ ਦਰਾਣੀ ਕਿਵੇਂ ਪਈਆਂ, ਉਹ ਦੇਖ ਲੈ ਕਿਵੇਂ ਪਈ ਆ ਉੱਥੇ ਹਸਪੀਟਲ 'ਚ।
ਕੌਣ ਕੌਣ?
ਉਹ ਬਸ ਤੇ ਜਿਹੜਾ ਪਿਆ ਪਿਆ।
ਵੀਰ ਆ ਉਂਗਲੀ ਖਿੱਚਦੇ ਮਾਸੀ
ਟੈਸਟ ਕਰਾਉਣਾ ਚਾਹੀਦਾ।
ਅੱਛਾ, ਜਿਹੜੇ ਸਿਰ ਪੜਾਈ ਪਈ ਹੈ।
ਇਹ ਮੇਰੇ ਤੇ ਕਾਤੇ ਕੁੱਤੇ ਚੜੀ ਜਾਂਦੀ?
ਹਾਂ।
ਮੈਂ ਮੈਂ ਕਿਹਾ ਕਿਹਾ ਭਲਾ
ਇਹਨੇ ਮਾਰਨਾ ਮੇਰਾ ਸਿਰ ਜਿੱਦਣ ਬੀਬੀ ਪਤਾ ਨਾ ਇਹਦਾ। ਇਹਦਾ ਬੀਬੀ ਬਹੁਤ ਬਹੁਤ ਤੁਹਾਨੂੰ ਨਹੀਂ ਪਤਾ।
ਹੂੰ
ਤੇ ਦੂਏ ਨੂੰ ਤਾਂ ਕਹੀ ਜਾਂਦੀ ਹੈ ਬੀਬੀ ਵਰਗੀ, ਆਪ ਦੇਖ ਲੈ ਕਿਹਦੇ ਵਰਗੀ ਆ ਇਹ, ਬੀਬੀ ਤੋਂ ਵੀ ਪਾਰ ਆ।
ਇਹ ਨਹੀਂ ਮਟਕਣੇ ਹੈਗੇ।
ਆਓ ਦੇਖੋ ਤੇ ਪਿੱਛੇ
ਮੜਕਾ ਦੂੰਗਾ, ਲਿਆ ਥੋੜਾ ਛੈਣੀ ਹੁਣੇ
ਆ ਆ ਵੀ ਭੜਕਾ ਦੇ ਵੀਰ।
ਸਾਰਾ ਕੁਝ ਮੜਕੂ।
ਐ ਕਰ ਫੇਰ ਕਰ ਲਿਆ।
ਮਾਸੀ ਇੰਨੀ ਜ਼ੋਰ ਦੀ ਕਾਤੇ ਕਰਦਾ ਹੈ?
ਇਹ ਤਾਂ ਇਹੋ ਜਿਹੀਆਂ ਹੋਈਆਂ ਪਈਆਂ ਜੱਕਣ ਉਹ ਨਹੀਂ ਹੁੰਦੀ ਗੁੱਲ ਮੇਖ। ਹਾਂ ਹਾਂ, ਮੜਕਿਆ ਨਾ ਤੂੰ ਮੜਕ ਗਈ ਤੇ
ਇੱਕ ਵਾਰ
ਗਰਮ ਪਾਣੀ ਫੇਰੀ ਉੱਪਰ।
ਓਕੇ
ਗਰਮ ਪਾਣੀ ਫੇਰੀ ਵਿੱਚ ਨਾ ਰੱਖੀ ਗਰਮ ਪਾਣੀ ਦੇ।
ਡਾਕਟਰ ਸਾਹਿਬ, ਤੂੰ ਹੈਗਾ ਕੰਮ
ਇਹ ਇਹ ਤਾਂ ਚੇਲਾ, ਤੂੰ ਕੰਪਾਊਂਡਰ ਆ, ਡਾਕਟਰ ਅਸਲੀ ਦਾ ਉਹ ਬੈਠਾ ਉਧਰ।
ਡਾਕਟਰ ਸਾਹਿਬ ਤਾਂ ਆ ਬੈਠੇ ਆ।
ਨਹੀਂ ਪੁੱਤ, ਮੈਂ ਇਹੀ ਕਹਿੰਦੀ ਵੀ ਆਪਣਾ ਸਵੇਰ ਨੂੰ ਟੈਸਟ ਕਰਾ ਲੈ, ਨਾਲੇ ਤੇਰਾ ਪਤਾ ਲੱਗ ਹੀ ਜਾਏਗਾ।
ਹੂੰ
ਰਹਿ ਜਾ ਅੱਜ, ਫਿਰ ਮਰ ਜਾਣੀ ਹੈ।
ਹੂੰ
ਠੀਕ ਹੈ,
ਕਿਆ ਗੱਲ ਹੈ?
ਮੇਰੀ ਗੱਲ ਸੁਣ, ਅੱਜ ਰਹਿ, ਸਵੇਰੇ ਤੇਰੇ ਟੈਸਟ ਕਰਾ ਕੇ ਤੈਨੂੰ ਛੱਡਿਆ ਆਊਂ।
ਹਾਂ, ਸਾਜਰੇ ਕਰਾ ਕੇ ਤੈਨੂੰ ਮਾਂ ਸੀ ਛੱਡਿਆ ਆਊਗਾ।
ਹੂੰ
ਸਹੀ ਗੱਲ।
ਫੇਰ ਸਵੇਰ ਨੂੰ ਆਪਣੀ
ਬਸ ਕੋਈ ਗੱਲ ਨਹੀਂ ਜੀ, ਅਸੀਂ ਵੀਡੀਓ ਵਿੱਚ ਕਹਿ ਤਾ, ਵੀਡੀਓ
ਹਾਂ
ਲਾ ਤਾ
ਵਿੱਚ ਕਹਿ ਤਾ ਅਸੀਂ ਰਹਿ ਗਏ, ਤੁਹਾਨੂੰ ਅਸੀਂ ਮਾਰਾ ਮਿਲਾਂਗੇ।
ਹਾਂ ਹਾਂ।
ਰਿਪੋਰਟ ਆਊਗੀ, ਦੋ ਦਿਨ ਬਾਅਦ ਆਉਂਦੀ ਹੈ।
ਇੱਕ ਦਿਨ ਬਾਅਦ ਆ ਜਾਂਦੀ ਆ।
ਹਾਂ, ਰਿਪੋਰਟ ਆਊਗੀ, ਤੈਨੂੰ ਮਾਸੀ ਫੜਾਈ।
ਹਾਂ।
ਬੀਬੀ ਕੋਈ ਲੋੜ ਨਹੀਂ ਹੈਗੀ, ਕੋਈ ਲੋੜ ਨਹੀਂ, ਤੇਰੀ ਅੱਧੀ ਹੈਗੀ।
ਬੀਬੀ ਕਿਹਨੂੰ ਦਿਲਾਸੇ ਦੇ ਰਹੇ ਹੋ?
ਆਪਕੋ ਆਪਣੇ ਆਪ ਕੋ।
ਕਿਸਕੋ ਦਿਲਾਸੇ ਦੇ ਰਹੇ ਹੋ? ਸੁਖਵੀਰ ਕੋ? ਇਹ ਤੇਰੀ ਸੁਣਨੀ ਹੋਣੀ, ਤੇਰੀ ਨਾ ਸੁਣ।
ਇਹ ਮੇਰੀ ਨਹੀਂ ਸੁਣਦੀ, ਇਹ ਮੇਰੀ ਨਹੀਂ ਸੁਣਦੀ, ਚੌਵੀ ਘੰਟੇ ਕੋਲ ਰਹਿੰਦੀ, ਮੇਰੀ ਨਹੀਂ
ਇੱਕ ਦਿਨ ਮੈਂ ਲੈ ਕੇ ਤੁਰਿਆ, ਮੈਂ ਕਿਹਾ ਵੀ ਚੱਲ ਮੈਂ ਟੈਸਟ ਕਰਾ ਲਿਆਉਂਦਾ, ਕਹਿੰਦੀ ਮੈਂ ਆਪਣੇ ਘਰ ਵਾਲੇ ਨਾਲ ਜਾਊਂਗੀ। ਚੱਲ ਬਾਈ ਹੈ ਨਹੀਂ ਸਾਲਾ
ਕਿਹੜਾ ਬੁਰਲਾ ਬੁਰਲਾ ਕਰਦਾ।
ਗਈ ਰੇ।
ਪਤਾ ਨਹੀਂ ਕਾਹਤੇ ਜੱਕਣ ਜੀਜੇ ਦਾ ਸਰੀਰ ਇਸ ਮਤਲਬ ਖਟੋਰ ਦਾ ਮਨ ਵੀ ਕਿਆ ਹੈ ਸਿਰ ਦਰਦ ਦੀ ਗੋਲੀ, ਕਿਆ ਹੈ ਨਾ ਦਵਾਈਆਂ ਲਈਏ, ਉਹ ਇਹਨੇ ਕਰ ਬਣਾ ਲਿਆ
ਨੇ ਲੈ ਰਹਿਣ ਦੇ ਤਾਂ
ਹਾਂ
ਹੈ ਨਾ ਬਾਈ।
ਘਬਰਾੜ ਦੀ ਜੀਭ ਥੱਲੇ ਗੋਲੀ, ਦਰਦ ਦੀ ਨਿਰਣੇ ਕਾਲ ਚੱਲਣ ਦੇ ਸੜੀਆਂ ਚੱਲਣ ਦੇ।
ਨਾ ਨਾ
ਤਾਂ ਹੀ ਨਿਰਨੇ ਖਾ ਜੇ ਖਾ ਖਾ ਕੇ ਸਵੇਰ ਦੇ ਸੂਰਜ ਵਾਂਗੂ ਹੋਈ ਪਈ ਆ।
ਨਿਰਣੇ ਕਾਲ ਤੇ ਲੈ ਲਈ ਸਵੇਰੇ ਗੋਲੀ ਜੱਟੀ ਨੇ।
ਹਾਂ ਦੇ ਤਾਂ
ਐ ਵੀ ਨੀ ਪਾਣੀ ਲੈਣਾ ਹੈ, ਗੋਲੀ ਆਉਂਦੀ ਆ ਮੂੰਹ 'ਚ।
ਚਾਬੀ ਓਏ।
ਪਾਣੀ
ਲੀਵਰ ਵਾਸਤੇ ਤਾਂ ਬਹੁਤ ਚੀਜ਼ਾਂ ਵੀ ਆਉਂਦੀਆਂ ਖਾਣ ਪੀਣ ਨੂੰ, ਪਾਣੀ ਵੀ, ਸੈਰ ਵੀ ਜ਼ਰੂਰੀ ਆ,
ਪਾਣੀ ਜ਼ਰੂਰੀ ਹੈ। ਪਾਣੀ ਪੀਂਦੀ ਨਹੀਂ।
ਸੈਰ ਨਹੀਂ ਕਰਦੀਆਂ, ਸੈਰ ਤਾਂ ਚਾਹੇ ਘਰੇ ਕਰ ਲੈਣ, ਪੌੜੀਆਂ ਉੱਤਰ ਜੇ ਚੜ੍ਹ ਜੇ।
ਸੈਰ ਬਹੁਤ ਜ਼ਰੂਰੀ ਆ ਸਰੀਰ ਵਾਸਤੇ।
ਹਾਂ ਹਾਂ, ਉਹ ਅਸੀਂ ਕਰਨੀ ਨਹੀਂ। ਆ ਕਹਿੰਦਾ ਮੈਂ ਕਰੇ ਕਰੂੰਗਾ, ਦੇਖ ਆ ਨਾਲਾ ਤੂੰ ਨਾਲਾ।
ਚਲੋ ਮੈਂ ਹੁਣ ਨਹਾ ਲਾਂ।
ਇਹ ਕਹਿੰਦਾ ਮੈਂ ਕਰੇ ਕਰੂੰਗਾ ਸੈਰਾਂ ਮੈਰਾਂ ਜੀਆਂ, ਸੈਰਾਂ ਮੈਰਾਂ ਜੀਆਂ ਮੈਂ ਕਰੇ ਕਰੂੰਗਾ, ਹਨਾ?
ਆ ਖਲਾ ਤੁਹਾਡਾ ਦਸ
ਕਰੇ ਕਰੂੰਗਾ ਨਾ ਸੈਰਾਂ ਮੈਰਾਂ ਜੀਆਂ। ਆ ਹੋ ਗਿਆ, ਕੀ ਹੋ ਗਿਆ?
ਨਿੰਦੂ ਕਹਿੰਦਾ ਮੈਂ ਸ਼ਗਨ ਲੈ ਲਾ, ਨਹਾਉਣ ਚੱਲਿਆ ਤੂੰ।
ਅੱਛਾ
ਦਸ ਰੁਪਏ ਆ ਲਓ।
ਇਹ ਕਹਿੰਦਾ ਸ਼ਗਨ ਲੈ ਲਾ।
ਸ਼ਗਨ ਆਉ।
ਚਲੋ ਠੀਕ ਹੈ ਜੀ, ਦੇਖਦੇ ਹਾਂ ਕਿਆ ਬਣਦਾ ਅਗਲਾ ਪ੍ਰੋਗਰਾਮ। ਪਹੁੰਚ ਗਏ ਜੀ ਘਰ,
ਚੁੱਪੀ ਐ ਚੁੱਪੀ ਚੁੱਪੀ
ਪਹੁੰਚ ਗਏ ਘਰ। ਹਾਂ
ਆ ਪੀਂਦੀ ਆ ਗੋਲ ਗੱਪਾ ਦੀ। ਚਾਚੀ ਕਾ ਕਰ ਦੋ ਚਾਚੀ ਕਾ। ਮੈਮ ਕਿਆ ਕਹਿੰਦੀ?
ਕਰ ਰਹੇ
ਪਾਲੋ ਪਾਲੋ।
ਫਿਰ ਪੜੀ ਕਾਹਤੋਂ ਨਹੀਂ ਤੂੰ? ਹਾਂ
ਅੱਛਾ ਦੱਸ, ਤੂੰ ਰੋਈ ਤੀ ਆ ਕੇ? ਕੌਣ ਲੈ ਕੇ ਆਇਆ ਤੈਨੂੰ? ਪਹਿਲਾਂ ਦੱਸ ਕੌਣ ਲੈ ਕੇ ਆਇਆ? ਕੌਣ ਲੈ ਕੇ ਆਇਆ ਤੈਨੂੰ ਸਕੂਲ ਤੇ?
ਪਾਪਾ।
ਪਾਪਾ। ਅੱਛਾ ਜੱਚੀ ਦੇ ਪਾਪਾ।
ਜੱਸੀ ਦੇ ਹੀ ਹੈ।
ਨਾ ਆ ਮੇਰਾ ਪਾਸ।
ਹਾਂ ਹਾਂ,
ਹੈਲੋ।
ਚੱਲ ਆਪਣੀ ਮੰਮਾ ਨੂੰ ਮਿਲ ਪਹਿਲਾਂ। ਛੱਡ
ਅੱਧੀ ਕਹਿੰਦੀ ਹੈ ਫੋਨ ਕਰ ਮੰਮਾ ਨੂੰ, ਕਿੱਥੇ ਆ ਮੰਮਾ, ਫੋਨ ਕਰ।
ਹੂੰ
ਹੋ ਜਾਂਦਾ ਨਿਆਣੇ ਨੂੰ।
ਹਾਂ ਮੇਰੇ ਬੱਚਾ, ਮੈਂ ਅੰਗਦ ਨੂੰ ਛੱਡ ਆਈ, ਪਰ ਜੀ ਨਹੀਂ ਲੱਗਦਾ ਉਹਦੇ ਬਿਨਾਂ।
ਕਾਕੇ ਨੂੰ ਛੱਡੀ, ਕਾਕੇ ਨੂੰ ਛੱਡੀ ਜਾਂਦਾ। ਉਹ ਨਾ ਉਹਦੀ ਮੰਮਾ ਨੋਂਦੀ ਤੀ, ਕਹਿੰਦੇ ਵੀ ਅੰਗਦ ਨੂੰ ਛੱਡ ਕੇ ਜਾਓ ਤੁਸੀਂ।
ਉਹਦੀ ਮੰਮਾ ਇੱਕ ਦਿਨ ਸੁੱਤੀ ਨਹੀਂ, ਉਹਦੇ ਕਰਕੇ ਉਹਦਾ ਜੀ ਨਹੀਂ ਲੱਗਿਆ।
ਇੱਕ ਦਿਨ ਸੁੱਤੇ ਕਿਆ ਵੀ
ਮੈਂ ਕਿਹਾ ਉੱਪਰ ਦੇ ਉੱਤਰ ਤਾਂ ਕਹੀ ਗਈ ਚੱਲ ਵੀ ਲੈ ਜਾਓ ਲੈ ਜਾਓ, ਪਰ ਉਹਦਾ ਜੀ ਨਹੀਂ ਲੱਗਦਾ।
ਹਾਂ
ਤੈਨੂੰ ਕਿਆ ਪਤਾ ਵੀ ਜੀ ਨਹੀਂ ਲੱਗਦਾ?
ਉਹ ਦੱਸ ਦਿੱਤੀ ਮੈਨੂੰ ਪਰਸੋਂ ਜਦੋਂ ਲੈ ਕੇ ਆਏ ਤੇ ਪਹਿਲੇ ਦੇ ਵੀ ਜੀ ਨਹੀਂ ਲੱਗਦਾ ਮੇਰਾ ਅੰਗਦ ਮੈਨੂੰ।
ਹਾਂ
ਉਹ ਤਾਂ ਕਹਿੰਦੀ ਮੈਨੂੰ ਐਂ ਲੱਗੀ ਗਿਆ ਵੀ ਵੀ ਆ ਬਿੜਕ ਜੀ ਹੁੰਦੀ ਵੀ ਕਰਨ ਨਾ ਆਪਣਾ ਅੰਗ ਟੁੱਟ ਖੜਿਆ, ਅੰਗ ਟੁੱਟ ਖੜ ਗਿਆ ਵੀ ਐਂ ਦਿਲ ਨੂੰ ਲੱਗੀ ਗਿਆ ਮੇਰੇ ਅੱਜ
ਹੂੰ
ਅੱਜ ਵੀ ਉਹ ਕਹਿੰਦੇ ਤੇ ਲੈ ਜਾਓ ਲੈ ਜਾਓ, ਪਰ ਉੱਪਰ ਵਾਲੇ ਦਿਲ ਨਾਲੇ ਕਹਿੰਦੇ।
ਉਹ। ਹਾਂ ਹਾਂ, ਪਰ ਮੈਂ ਸੋਚਿਆ, ਮੈਂ ਕਿਹਾ ਵੀ ਨਹੀਂ ਵੀ ਇੰਨੀ ਛੇਤੀ ਵੀ ਮਾਂ ਤੇ ਵਿਕਣਾ ਬੱਚਾ ਦੂਰ ਕਰੀਏ ਹਨਾ, ਬਈ ਜੇ ਬਹੁਤੀ ਦਿੱਕਤ ਹੋਈ ਉਹਨਾਂ ਨੂੰ, ਮੈਂ ਕਿਹਾ ਵੀ ਫਿਰ ਆਪਾਂ ਚੱਕ ਲਿਆਵਾਂਗੇ, ਠੀਕ ਹੈ ਨਾ?
ਹਾਂ ਹਾਂ
ਮੈਂ ਪਾਸਾ ਦੇਖ ਲਿਆ।
ਹੂੰ। ਹੈ ਜੋਨੀ, ਜੋਨੀ, ਜੋਨੀ ਪੈਸੇ ਕੱਢਦੀ ਆ ਜੋਨੀ।
ਕੀ ਕਰ ਲਿਆ?
ਉਹ ਚਾਹ ਪੱਤੀ ਕਿਹਨੇ ਡੋਲੀ ਰਸੋਈ ਚ?
ਸਤਿ ਸ੍ਰੀ ਅਕਾਲ ਜੀ। ਮੈਂ ਤਾਂ ਨਾ ਬਿੱਲੀ ਚਾਹ।
ਉਰੇ ਆ, ਉਰੇ ਆ।
ਇਹ ਗੱਲ ਐਡਾ ਹੈ ਵੀ ਇਹ ਤਾਂ ਡੁੱਲਣੀ ਡੁੱਲਣੀ ਹੈ। ਇਹ ਜਨਾਨੀਆਂ
ਹਾਂ,
ਚਾਹ ਪੱਤੀ ਸੁੱਕੀ ਸੁੱਕ ਸੁੱਕੀ।
ਦਾ ਕੰਮ ਜੇ ਬੰਦਿਆਂ ਨੂੰ ਕਰਨੇ ਪਏ ਤਾਂ ਬੰਦੇ ਨੇ ਪੁੱਠੇ ਸਿੱਧੇ ਕੰਮ ਕਰਨੇ ਆ। ਔਰ ਕਰੇ ਤੋਂ ਡਿੰਗਾ ਬਾਜੇ।
ਕੋਈ
ਕੋਈ ਗੱਲ ਨਹੀਂ, ਟਾਈਮ ਦੱਸੂਗਾ।
ਆਈ ਮੇਰਾ ਡੇਂਗਾ ਬਾਜੇ।
ਨਹੀਂ, ਕਿਆ ਕਹਿੰਦੇ ਤੇ ਪਰ ਪੂਰੀ
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਇਹ ਬੁਲਾਈ ਜਾਣੀ ਤਾਂ ਗਰਮੀ ਤਾਂ ਨਹੀਂ ਲੱਗੀ ਜ਼ਿਆਦਾ?
ਕਿਆ ਕਹਿੰਦਾ? ਪਹਿਲਾਂ ਕਹਿੰਦਾ ਦਿੱਤੀ।
ਪਹਿਲਾਂ ਬੁਲਾ, ਪਹਿਲਾਂ ਬੁਲਾ ਤਾਂ ਦਿੱਤੀ ਤੀ ਜਦ ਉਰੇ ਆਈ ਆ ਤੂੰ, ਜਦ ਬੁਲਾ ਤੇ
ਉੱਥੇ ਕਰਕੇ ਗਿਆ ਨਹੀਂ ਤਾਂ।
ਨਹੀਂ
ਨਹੀਂ ਨਹੀਂ ਗਿਆ।
ਬੁਲਾਤੀ ਬੁਲਾਤੀ, ਪਤਾ ਨਹੀਂ ਕਿਆ ਬੁਲਾਤੀ ਉਹਨੇ।
ਲੈ ਹੈ ਕਿਹਾ ਏ।
ਸਤਿ ਸ੍ਰੀ ਅਕਾਲ।
ਹਾਂ ਲੈ
ਨਹੀਂ ਕਹੀ, ਉਹੀ ਥੱਪੜ ਮਾਰਿਆ।
ਕੱਟ ਦੇ ਨਾ,
ਉਹ
ਹੈ ਆ ਦੱਸ।
ਕਿੱਧਰ ਕੱਟਦਾ
ਬੁਲਾਤੀ।
ਨਹੀਂ ਬੁਲਾਈ।
ਕਹੀ ਪੁੱਤ।
ਮੈਂ ਵੀਡੀਓ ਇੱਥੇ ਹੀ ਰੋਕ ਕੇ ਦਿਖਾ ਦੇਣੀ, ਫਿਰ ਕਿਆ ਹੋਊਗਾ ਪੁੱਤ?
ਹਾਂ, ਫਿਰ ਤੇਰਾ ਕੀ ਬਣੂਗਾ?
ਮੈਨੂੰ ਪਤਾ ਨਹੀਂ, ਭੁੱਲ ਗਿਆ ਮੈਂ।
ਫੇਰ ਪਤਾ ਨਹੀਂ ਕਿਆ।
ਗਰਮੀ, ਮੈਨੂੰ
ਚੱਲ ਕੋਈ ਨਾ।
ਇਹ ਕਹਿੰਦੇ ਕਿ
ਲੱਗਦਾ ਗਰਮੀ ਜ਼ਿਆਦਾ ਲੱਗ ਗਈ।
ਹਾਂ।
ਜਿਸਕਾ ਕੰਮ ਉਸੀ ਕੋ ਸਾਜੇ ਔਰ ਕਰੇ ਤੋ।
ਆਪਾਂ ਉੱਥੇ ਬੋਰ ਹੋ ਗਿਆ। ਠੰਗਾ ਬਾਜੀ।
ਆਓ ਅਸੀਂ ਦੱਸਾਂਗੇ
ਇਹ ਵੈਸੇ ਸਾਪਰੇ ਆਉਂਦੀ ਆ ਇਹ ਗੱਲ,
ਹਾਂ, ਸਹੀ ਗੱਲ ਆ, ਫਿਰ ਤੁਸੀਂ ਆਪਣਾ ਕੰਮ ਕਰਿਆ ਕਰਨਾ। ਉਹ
ਸਾਪਰੇ ਆਉਂਦੀ ਆ।
ਜਿੱਦਣ ਸਾਨੂੰ ਕੋਈ ਕੰਮ ਕਰਨਾ ਪੈ ਗਿਆ।
ਠੀਕ ਆ, ਜਾ
ਉਹਦੇ ਡੀਂਗਾ ਹੀ ਵਜਾਈ ਆ, ਮੈਂ ਕਿਹਾ
ਠੀਕ ਆ।
ਹੂੰ
ਕਹਿੰਦਾ ਡੀਂਗਾ ਵਜਾਇਆ ਸਾਡੇ ਵਾਲਾ
ਜਾ ਜਾ
ਉਹ ਉਹ ਉੱਥੇ
ਜਾ ਆ ਮਾਰੇ ਗੜਾ ਜਾ
ਚਾਲ ਹੈ ਜੀ ਉਹਨਾਂ ਦੀ ਕਿਤੇ ਆਉਂਦੀ।
ਦੇ ਆਂਦੀ।
ਦੇ ਆਂਦੀ ਚਾ।
ਤਾਂ ਹੀ ਤਾਂ ਚਾਹ ਪੱਤੀ ਡੁੱਲੀ ਵੀ।
ਕਿੰਨੇ ਕਿੰਨੇ ਪੈਪ ਲਾਤੇ ਉਹਨਾਂ ਨੇ? ਚੱਲਦਾ ਕੰਮ ਹੁਣ?
ਉਹਨੇ ਸੌ ਫੁੱਟ ਲੈ ਗਏ, ਹੁਣ ਸੌ ਫੁੱਟ ਹੋ ਗਿਆ ਪੂਰਾ।
ਉਹ ਤਾਂ ਅੱਜ ਕਹਿੰਦੇ ਡੇਢ ਸੌ ਫੁੱਟ ਕਰਕੇ ਜਾਉਂਗੇ ਸੀ।
ਕਹਿੰਦੇ ਤਾਂ ਹੈਗੇ, ਮਾਰਿਆ ਹੀ ਗੇੜਾ ਇੱਕ ਵਾਰ ਕਹੀ ਉਹਨੂੰ।
ਵੈਸੇ ਤੁ ਤੁਹਾਡੇ ਦਿਲ ਨੂੰ ਇੱਕ ਗੱਲ ਨਹੀਂ ਲੱਗਦੀ ਵੀ ਆਹ ਜਿੱਥੇ ਸ਼ੁੱਭੀ ਨੇ ਮੱਥਾ ਟੇਕਿਆ ਤਾਂ ਉੱਥੇ ਉਹ ਕਰਨਾ ਚਾਹੀਦਾ ਤਾਂ।
ਕਹਿੰਦਾ ਹੈ ਉੱਥੇ ਕਰਨਾ ਚਾਹੀਦਾ ਤਾਂ।
ਨਹੀਂ, ਅੱਜ ਇਹਦਾ ਦੁਬਾਰਾ ਮੱਥਾ ਟਿਕਾਓ।
ਹੁਣ ਬੀਬੀ ਐਂ ਕਹਿੰਦੀ ਆ, ਬੀਬੀ ਕਹਿੰਦੀ ਵੀ ਇਹਦੇ ਪੈਰੀਂ ਹੱਥ ਲਾਓ।
ਹੂੰ, ਉੱਥੇ ਹੀ ਖੜਾ ਕੇ ਲਿਜਾ ਕੇ।
ਕੰਨਿਆਂ ਦੇ ਵੀ ਆ ਇਹ ਵੀ। ਹਾਂ, ਕਹਿੰਦੀ ਵੀ ਇਹਦੇ ਪੈਰੀਂ ਹੱਥ ਲਾਓ ਵੀ ਬਾਬਾ ਜੀ ਪਾਣੀ ਦੇ ਦੇ ਸਾਨੂੰ।
ਅੱਛਾ। ਅੱਛਾ, ਇਹਨੂੰ ਕਹਿਣਾ ਹੈ।
ਹਾਂ, ਇਹ ਕਹੇ ਮਤਲਬ ਇਹ ਕਹਿੰਦੇ ਇਹਦੇ ਪੈਰ ਇਹਦੇ ਪੈਰੀਂ ਹੱਥ ਲਾ ਕੇ ਵੀ ਮਾਫੀ ਮੰਗੋ ਤੁਸੀਂ।
ਅੱਛਾ, ਜਾਓ ਫਿਰ ਸ਼ਾਮ ਨੂੰ ਮੱਥਾ ਟੇਕ ਕੇ ਆਓ ਜਾ ਕੇ ਖਵਾਜੇ ਦਾ।
ਹੂੰ।
ਕੀ?
ਲੈ ਜਿਓ ਉਹਨੂੰ ਨਾਲ।
ਵੀ ਇਹ ਛੁੱਬੀ ਜਿਹੜਾ ਅਸੀਂ ਬੋਰ ਕਰੇ ਉੱਥੇ ਪਾਣੀ ਆ ਜਾਵੇ।
ਜਿੱਥੇ ਤੂੰ ਨਿਸ਼ਾਨੀ ਲਾ ਕੇ ਤੀ, ਉੱਥੇ ਅੱਜ ਮੱਥਾ ਟੇਕਿਆ।
ਰੋਜ਼ ਜਾਂਦੀ ਹੈ ਟੇਕਣ, ਜਿਹੜੀ ਆਇਆ ਵੀ ਉੱਥੇ ਬਹਿੰਦੀ ਨਹੀਂ ਨਾਲ,
ਹਾਂ,
ਹਾਂ, ਉਹ ਫਰੀ ਜਾਂਦੀ ਹਾਂ।
ਜਾਂਦੀ ਤਾਂ ਰੋਜ਼ ਆ।
ਜਾਂਦੀ ਰੋਜ਼ੇ।
ਹਾਂ।
ਉਹ ਆ ਜਾ, ਉਹ ਜ਼ਰੂਰੀ
ਮੈਂ ਨਹੀਂ ਜਾਣਾ ਕਹਿੰਦੀ, ਹੁਣ ਉਹ ਰੁੱਸ ਗਈ।
ਮੈਂ ਨਹੀਂ ਜਾਣਾ ਕਹਿੰਦੀ।
ਓ ਮੇਰਾ ਪੁੱਪਾ ਹੈ, ਮੇਰੀ ਸੋਹਣੀ, ਹਾਂ ਮੇਰੀ ਸੋਹਣੀ ਆ ਗਈ, ਹਾਂ ਹਾਂ ਹਾਂ, ਆ ਗਈ, ਆ ਗਈ, ਆ ਗਈ।
ਬੱਲਾ ਤੇ ਵੀ ਇਹ ਵੀ ਕਾ ਪਹਿਲਾਂ ਸੌ ਰੁਪਿਆ ਦੋ ਤਾਂ ਜਾਊਂਗੀ, ਕਿਆ ਮੈਂ ਹੈਨਾ? ਨਹੀਂ, ਮੇਰੇ ਕੋਲ ਤਾਂ ਜਾਣ ਨੂੰ ਤਿਆਰ ਸੀ। ਹੁਣ ਮੰਮਾ ਪਾਪਾ ਜੀ ਉੱਥੇ ਆ। ਕਹਿੰਦਾ ਮੰਮਾ ਨੂੰ ਫੋਨ ਕਰ ਦੇ। ਮੈਂ ਕਿਹਾ ਕਰ ਦਿੰਦਾ ਫੋਨ। ਮੈਂ ਝੂਠੀਆਂ ਕਰਤਾ ਤਾਂ ਪੰਜ ਸੱਤ ਮਿੰਟ ਬਾਅਦ ਤੁਸੀਂ ਬੋਲ ਪਏ ਜਦੇ। ਹੁਣ ਕਹਿੰਦੀ ਆ ਗਏ।
ਜਾਣਾ ਪਤਾ
ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ।
ਚਾਹ ਪੀਣੀ ਮੈਂ।
ਮਹਾਰਾਜ ਰੱਖੇ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ।
ਚਾਹ ਬਣਾ ਦੂੰ।
ਲੱਗੀ।
ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ।